ਹਰ ਵਰਕਰ ਆਪ ਖਰਚ ਕਰਦੇ ਆ, ਦਫ਼ਤਰ ਦਾ ਖਰਚ ਸਾਰੇ ਉੱਥੇ ਜਮ੍ਹਾਂ ਕਰਾਉਂਦੇ ਰਹੇ ਆ। ਦੱਸੋ ਫਿਰ ਪੈਸੇ ਜਿਹੜੇ ਕੋਈ ਡੋਨੇਸ਼ਨ ਆਉਂਦੀ ਹੈ, ਉਹ ਕਦੀ ਜਮ੍ਹਾਂ ਹੀ ਨਹੀਂ ਹੋਈ ਉੱਥੇ। ਤੇ ਫਿਰ ਕਹਿੰਦੇ ਕੀ ਇਹ ਜੀ ਗੱਲਾਂ ਕਾਹਨੂੰ, ਮੂਰਖਾਂ ਨੂੰ ਬਣਾਉਂਦੇ ਲੋਕਾਂ ਨੂੰ।
ਕਿਉਂਕਿ ਅੱਜ ਭੁੰਦੜ ਸਾਹਿਬ ਕਹਿੰਦੇ ਕਿ ਅਸਤੀਫੇ ਦੇ ਜ਼ਿਲ੍ਹਾ ਸਤਰ ਤੇ ਰਾਏ ਲਵਾਂਗੇ, ਉਸ ਤੋਂ ਬਾਅਦ ਫੈਸਲਾ ਲਿੱਤਾ ਜਾਏ।
ਅੱਗੇ ਰਾਏ ਲੈ ਕੇ ਹੀ ਆਏ ਸੀ।
ਹੂੰ
ਅੱਗੇ ਵੀ ਜਦੋਂ ਇਹਨਾਂ ਨੇ ਜ਼ਿਲ੍ਹਾ ਸਤਰ ਤੇ ਆਹੀ ਬੈਠੇ ਹੋਣੇ ਨੇ ਜਿਹੜੇ ਅੱਜ ਉੱਥੇ ਬੈਠੇ ਸੀ। ਝੁੰਦਾ ਕਮੇਟੀ ਬਣਾਈ, ਜ਼ਿਲ੍ਹੇ ਲੈਵਲ ਤੇ ਭੇਜੇ ਸੀਗੇ, ਜ਼ਿਲ੍ਹੇ ਨਹੀਂ ਹਲਕਿਆਂ 'ਚ, ਪੂਰੇ ਹਲਕਿਆਂ 'ਚ ਗਏ ਸੀ, ਹਲਕਿਆਂ 'ਚ ਰਿਵਾਜ ਆਈ ਸੀਗੀ। ਚਲੋ ਉਹੀ ਰਾਏ ਲੈ ਲੈਣ ਜਿਹੜੀ ਅੱਗੇ ਇਕੱਠੀ ਕੀਤੀ ਹੈ, ਉਸ ਰਾਏ ਨੂੰ ਲੈ ਲੈਣ।
ਹੂੰ ਹੂੰ
ਇਹ ਤਾਂ ਟਾਲਣਾ ਨਾ, ਆਪਾਂ ਟਾਲਣਾ ਹੀ ਸੀ, ਹੋਰ ਗੱਲ ਕੱਖ ਨਹੀਂ। ਇਹ ਜਿੱਦਾਂ ਉੱਥੋਂ ਹੋਣੇ ਡਾਇਰੈਕਸ਼ਨ ਉਹੀ ਹੋਣੀ ਹੈ।
ਹੂੰ
ਪਾਰਟੀ ਅੱਜ ਇਹਨਾਂ ਨੇ ਜ਼ੀਰੋ ਕਰਕੇ ਰੱਖ ਦਿੱਤੀ ਹੈ ਜੀ।
ਹੂੰ
ਰਹਿੰਦਾ ਖੁੰਦਾ ਵੀ ਅੱਜ ਜਿਹੜਾ ਲੋਕਾਂ ਦੇ ਵਿੱਚ ਮਾੜਾ ਮੋਟਾ ਹੋਇਆ ਸੀ ਵੀ ਸ਼ਾਇਦ ਇਕੱਠੇ ਹੋ ਜਾਣਗੇ ਸਾਰੇ, ਫਿਰ ਪਾਰਟੀ ਇਕੱਠੀ ਹੋ ਜਾਏਗੀ, ਫਿਰ ਤਕੜੇ ਹੋਣਗੇ।
ਹੂੰ
ਲੋਕ ਚਾਹੁੰਦੇ ਹੈ ਕਿ ਪਾਰਟੀ ਦੇ ਸਾਰੇ ਵਰਕਰ ਇਕੱਠੇ ਹੋਣ।
ਹੂੰ ਹੂੰ
ਲੋਕ ਚਾਹੁੰਦੇ ਹੈ ਕਿ ਹਰ ਲੀਡਰ ਜਿਹੜਾ ਇੱਕ ਇੱਕ ਝੰਡੇ ਥੱਲੇ ਇਕੱਠਾ ਹੋ ਜਾਵੇ।
ਹੂੰ
ਔਰ ਅਸੀਂ ਵੀ ਚਾਹੁੰਦੇ ਹਾਂ, ਅਸੀਂ ਕਿਉਂਕਿ ਸੁਧਾਰ ਲਹਿਰ ਦਾ ਮਤਲਬ ਇਹ ਸੀਗਾ ਕਿ ਚਲੋ ਅਸੀਂ ਪਾਰਟੀ ਨੂੰ ਕਿਸੇ ਤਰੀਕੇ ਨਾਲ ਮਜ਼ਬੂਤ ਕਰੀਏ।
ਹੂੰ
ਸਾਡੀ ਸਾਨੂੰ ਹੁਣ ਜਾਣੇ ਬੁਲਾ ਕੇ ਇਹਨਾਂ ਲੋਕਾਂ ਨੂੰ ਪਾਰਟੀ ਦਾ ਦਰਦ ਹੀ ਕੋਈ ਨਹੀਂ।
ਹੂੰ
ਹੁਣ ਅੱਜ ਦੇਖੋ ਤੁਸੀਂ, ਸੁੱਚਾ ਸਿੰਘ ਲੰਗਾਹ ਉੱਥੇ ਕਹਿੰਦਾ ਕਿ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਓ, ਐਲਾਨ ਕਰਤਾ ਨਾ।
ਹੂੰ
ਕਿਹਦੀ ਡਾਇਰੈਕਸ਼ਨ ਸੀ ਵਿੱਚ ਬੋਲ ਰਿਹਾ ਸੀ ਜਿਹੜਾ ਉੱਥੇ ਵਰਕਰ ਕਹਿ ਰਿਹਾ ਸੀਗਾ ਸਾਨੂੰ ਉੱਤੋਂ ਇਸ਼ਾਰਾ ਸੀ, ਤੁਸੀਂ ਚਾਰੇ ਚੋਣਾਂ ਬਾਈਕਾਟ ਕਰਤੀਆਂ ਸਿਰਫ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਜਿੱਤਣ ਵਾਸਤੇ। ਸਾਰਿਆਂ ਨੂੰ ਤੇਰੀ ਉੱਥੇ ਮਦਦ ਕਰਾਂਗੇ, ਤੇਰੀ ਉੱਥੇ ਮਦਦ ਕਰਾਂਗੇ, ਤੇਰੀ ਉੱਥੇ ਮਦਦ ਕਰਾਂਗੇ। ਇਹੀ ਹੋਇਆ ਨਾ ਜੀ, ਦਿਸਦਾ ਪਿਆ ਹੁਣ ਮਦਦ ਕਰਦੇ ਪਏ। ਉਧਰੋਂ ਕਾਰਪੋਰੇਸ਼ਨ ਦੀਆਂ ਚੋਣਾਂ ਆ ਗਈਆਂ, ਕਮੇਟੀਆਂ ਦੀ ਚੋਣਾਂ ਆ ਗਈਆਂ, ਕੌਣ ਲੜੇਗਾ, ਕਿੱਦਾਂ ਲੜਾਉਣਗੇ ਦੱਸੋ? ਜਦੋਂ ਅਸੀਂ ਪਿੰਡਾਂ 'ਚ ਨਾ ਰਹੇ, ਅਸੀਂ ਸ਼ਹਿਰਾਂ 'ਚ ਨਾ ਰਹੇ, ਪਾਰਟੀ ਕਿੱਥੇ ਖੜੀ ਹੋਵੇਗੀ? ਦੁੱਖ ਤੇ ਇਸ ਗੱਲ ਦਾ ਹੈ, ਤਕਲੀਫ ਹੋ ਰਹੀ ਹੈ ਸਾਨੂੰ।
ਹੂੰ
ਸਾਨੂੰ ਸੱਚੀ ਗੱਲ ਤੁਹਾਨੂੰ ਦੱਸੀਏ, ਸਾਡੀ ਜਾਨ ਨਿਕਲਦੀ ਜਦੋਂ ਅਸੀਂ ਪਾਰਟੀ ਦੀ ਏਡੀ ਵੱਡੀ ਨਿਰਾਸ਼ਤਾ ਦੇਖਦੇ ਹਾਂ, ਇੰਨੀ ਬਦਨਾਮੀ ਹੋ ਰਹੀ ਹੈ ਜਿੰਨੀ ਅੱਜ ਅਸੀਂ। ਅਸੀਂ ਸਿਰ ਉੱਚਾ ਕਰ ਕਰਕੇ ਕਹਿੰਦੇ ਸੀ ਅਸੀਂ akali dal ਦੇ ਲੀਡਰ ਹਾਂ, ਅਸੀਂ akali dal ਦੇ। ਲੋਕੀ ਕੰਬਦੇ ਹੁੰਦੇ ਸੀ ਕਿ ਵੀ ਸ਼੍ਰੋਮਣੀ akali dal ਆ ਗਿਆ। ਅੱਜ ਅਸੀਂ ਕੌਂਸਲਰ ਅੱਜ ਚੋਣ ਲੜਨੇ ਹੁਣ ਇੱਥੇ, ਕੀ ਲੱਭਣਗੇ ਇਹਨਾਂ ਨੂੰ, ਕਿੱਧਰ ਵੋਟ ਪਾਉਣਗੇ ਉਹ?
ਹੂੰ
ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦਾਂ ਦੀ ਚੋਣ ਆ ਗਈ ਹੈ, ਕੌਣ ਚੋਣ ਲੜੇਗਾ, ਕਿੱਥੋਂ ਲੱਭਾਂਗੇ ਅਸੀਂ ਦੱਸੋ?
ਹੂੰ
ਨਾ ਸਾਡੀਆਂ ਸਰਪੰਚੀਆਂ ਰਹਿ ਗਈਆਂ ਚੱਜ ਨਾਲ, ਨਾ ਬਲਾਕ ਸੰਮਤੀਆਂ ਰਹਿ ਗਈਆਂ, ਨਾ ਜ਼ਿਲ੍ਹਾ ਪ੍ਰੀਸ਼ਦਾਂ ਰਹਿ ਗਈਆਂ, ਨਾ ਸਾਡਾ ਕੋਈ ਕਾਰਪੋਰੇਸ਼ਨ ਰਹਿ ਗਈ, ਨਾ ਅਸੀਂ ਐਮ ਐਲ ਏ ਲੜਨ ਜੋਗੇ ਰਹਿ ਗਏ।
ਹੂੰ
ਯਾਰ ਸਿਆਸੀ ਪਾਰਟੀ ਨੇ ਚੋਣਾਂ ਲੜਨੀਆਂ ਹੁੰਦੀਆਂ, ਔਰ ਕਰਨਾ ਕੀ ਹੈ ਜੇ ਆਧਾਰ ਹੀ ਖਤਮ ਹੋ ਗਿਆ ਸਾਡਾ, ਸਾਡਾ ਕੋਈ ਵਰਕਰ ਹੀ ਨਾ ਸਾਡੇ ਕੋਲ ਰਿਹਾ।
ਹੂੰ ਹੂੰ
ਅੱਜ ਚੌਹਾਂ ਚੋਣਾਂ ਦੇ ਵਿੱਚ ਜਿਹੜੇ ਵਰਕਰ ਤੁਰ ਪਏ ਹੈ, ਅਜੇ ਦੋ ਸਾਲ ਪਏ ਸਰਕਾਰ ਦੇ, ਮੁੜਨਗੇ ਪਿੱਛੇ ਨੂੰ?
ਹੂੰ
ਉਹ ਕਿਉਂ ਮੁੜਨਗੇ? ਸੋ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਕਿਹੜੇ ਪਾਸੇ ਲੱਗੇ ਨੇ, ਕਿਹੜੀ ਚਾਲੇ ਲੱਗੇ ਆ, ਕਿਉਂ ਨਹੀਂ ਪਾਰਟੀ ਦਾ ਦਰਦ ਆ ਰਿਹਾ, ਕਿਉਂ ਪਾਰਟੀ ਤਬਾਹ ਕਰਨ ਤੇ ਲੱਗੇ। ਮੈਨੂੰ ਲੱਗਦਾ ਕਿ ਉਹ ਕਹਿੰਦੇ ਹੁੰਦੇ ਸੀਗੇ ਕਿ ਜਦੋਂ ਮੈਂ ਜਾਵਾਂਗਾ ਖਤਮ ਕਰਕੇ ਜਾਵਾਂਗਾ, ਉਹਨੇ ਕਰਕੇ ਦੱਸ ਦਿੱਤਾ।
ਬਸ ਮੈਂ ਕੀ ਕਹਿ ਸਕਦੀ ਹਾਂ, ਇਹ ਤੇ ਵਾਹਿਗੁਰੂ ਹੀ ਹੈ, ਅਕਾਲ ਪੁਰਖ ਸੱਚੇ ਪਾਤਸ਼ਾਹ ਕਿਰਪਾ ਕਰੇ, ਮੁੜ ਕੇ ਕਿਤੇ shri akal takht sahib ਤੋਂ ਕੋਈ ਸੰਦੇਸ਼ ਇੱਦਾਂ ਦਾ ਆਵੇ, ਆਦੇਸ਼ ਜਾਰੀ ਹੋਵੇ ਕਿ ਅਸੀਂ ਸਾਰੇ ਭਰਤੀ ਕਰੀਏ, ਨਵੇਂ ਸਿਰੋਂ ਮੈਂਬਰਸ਼ਿਪ ਆਵੇ, ਨਵੇਂ ਸਿਰੋਂ ਸਾਡੇ ਡੈਲੀਗੇਟਸ ਬਣਨ, ਨਵੇਂ ਸਿਰੋਂ ਸਾਡੀ ਭਰਤੀ ਹੋਵੇ। ਤੇ ਹੁਣ ਕਹਿੰਦੇ ਚੌਦਾਂ ਨਵੰਬਰ ਨੂੰ ਅਜੇ ਹੋ ਸਕਦਾ ਪਹਿਲਾਂ ਹੀ ਰੱਖ ਲੈਣ, ਚੌਦਾਂ ਦਸੰਬਰ ਨੂੰ ਵੀ ਪ੍ਰਧਾਨਗੀ ਦੀ ਚੋਣ ਕਰਨੀ ਹੋ ਸਕਦਾ ਪਹਿਲਾਂ ਵੀ, ਇਹ ਕੋਈ ਪਤਾ ਨਹੀਂ ਇਹਨਾਂ ਦਾ ਕਿ ਪਹਿਲਾਂ ਹੀ ਡੈਲੀਗੇਟ ਜਿਹੜੇ ਪਹਿਲਾਂ ਦੇ ਬਣੇ ਹੋਏ ਹੈ, ਡੇਢ ਦੋ ਸੌ ਸਾਡੇ ਕੋਲ ਵੀ ਹੈਗਾ, ਪਰ ਅਸੀਂ ਅਸੀਂ ਪਾਗਲ ਨਹੀਂ ਹੈਗੇ ਵੀ ਅਸੀਂ ਇਕੱਠੇ ਕਰਕੇ ਤੇ ਅਸੀਂ ਅਸੀਂ ਵੀ ਪੰਜਾਹ ਸੱਠ ਜਾਣੇ ਹੈਗੇ ਸੀ ਵਰਕਿੰਗ ਕਮੇਟੀ, ਅਸੀਂ ਮੀਟਿੰਗ ਕਰ ਸਕਦੇ ਸੀ। ਚਾਲੀ ਪੰਤਾਲੀ ਅਸੀਂ, ਕੋਈ ਇੰਚਾਰਜ ਹੈ, ਕੋਈ ਕੋਰ ਕਮੇਟੀ ਵਾਲਾ, ਕੋਈ ਜਨਰਲ ਸਕੱਤਰ, ਕੋਈ ਸੀਨੀਅਰ ਮੀਤ ਪ੍ਰਧਾਨ, ਅਸੀਂ ਵੀ ਵਿੱਚ ਬੈਠੇ ਸੀ, ਪਰ ਅਸੀਂ ਕਿਉਂ ਨਹੀਂ ਕੀਤੀ? ਅਸੀਂ ਪਾਰਟੀ ਨੂੰ ਨੁਕਸਾਨ ਨਹੀਂ ਕਰਨਾ ਚਾਹੁੰਦੇ। ਡੈਲੀਗੇਟਸ ਜੇ ਇਹਨਾਂ ਕੋਲ ਡੇਢ ਸੌ ਦੋ ਸੌ ਹੈਗਾ, ਡੇਢ ਦੋ ਸੌ ਸਾਡੇ ਕੋਲ ਵੀ ਹੈਗਾ, ਅਸੀਂ ਵੀ ਲੋਕਾਂ ਨੂੰ ਕਹਿ ਸਕਦੇ ਹਾਂ, ਪਰ ਅਸੀਂ ਡਰਾਮੇ ਨਹੀਂ ਕਰਨੇ ਚਾਹੁੰਦੇ। ਤੇ ਜੇ ਅਸੀਂ ਕਰਾਂਗੇ ਡੇਢ ਦੋ ਸੌ ਅਸੀਂ ਇਕੱਠਾ ਕਰ ਲਈਏ, ਡੇਢ ਦੋ ਸੌ ਇਹ ਇਕੱਠਾ ਕਰ ਲੈਣ, ਜਕਾਰੇ ਛੱਡ ਕੇ ਚੱਲ ਜੀ ਸਾਡਾ ਆ ਪ੍ਰਧਾਨ, ਉਹ ਕਹਿਣਗੇ ਸਾਡਾ ਆ ਪ੍ਰਧਾਨ, ਅਸੀਂ ਵੀ akali dal ਦਾ ਪ੍ਰਧਾਨ ਤੇ ਇਹ ਵੀ akali dal ਦਾ ਪ੍ਰਧਾਨ, ਜਲੂਸ ਕੱਢਣ ਵਾਲੀ ਗੱਲ। ਸੋ ਇਸ ਕਰਕੇ ਮੈਂ ਸਮਝਦੀ ਹਾਂ ਕਿ ਅੱਜ ਦਾ ਇੱਕ ਡਰਾਮੇ ਤੋਂ ਇਲਾਵਾ ਹੋਰ ਕੁਝ ਨਹੀਂ। ਜੇ ਝੁੰਦਾ ਕਮੇਟੀ ਬਣੀ ਸੀ, ਉਹਦੀ ਰਿਪੋਰਟ ਤੁਹਾਡੇ ਕੋਲ ਆਈ ਹੈ, ਉਹਨੂੰ ਲਾਗੂ ਕਰ ਲਓ ਜਿਹੜੀ ਲੋਕਾਂ ਵਿੱਚ ਆਮ ਪ੍ਰਵਾਨਿਤ ਹੈ ਕਿ ਭਈ ਇਹ ਠੀਕ ਹੈ ਰਿਪੋਰਟ। ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਲੰਬੇ ਸਮੇਂ ਦੇ ਉੱਤੋਂ ਸ਼੍ਰੋਮਣੀ akali dal ਦੇ ਸਾਰੇ ਵਰਕਰ ਜਿਹੜੇ ਕਹਿੰਦੇ ਆ ਰਹੇ ਸੀ ਕਿ ਬਹੁਤ ਸਾਰੇ ਐਲੀਗੇਸ਼ਨਸ ਪ੍ਰਧਾਨ ਸਾਹਿਬ ਦੇ ਉੱਤੇ ਜਾਂ ਉਹਨਾਂ ਵੱਲੋਂ ਚਲਾਈ ਗਈ ਸਰਕਾਰ ਦੇ ਵਿੱਚ ਲੱਗੇ ਸੀ, ਜਿਹਦੇ ਕਰਕੇ ਪਾਰਟੀ ਦਾ ਵੱਡਾ ਨੁਕਸਾਨ ਹੋਇਆ। ਸਤਾਰਾਂ ਤੋਂ ਲੈ ਕੇ ਤਕਰੀਬਨ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਵਿੱਚੇ ਵਿੱਚ ਸਾਰੇ ਲੀਡਰ ਇਹੀ ਗੱਲ ਕਹਿੰਦੇ ਸੀ ਵੀ ਇੱਕ ਵਾਰੀ ਪ੍ਰਧਾਨ ਸਾਹਿਬ ਥੋੜ੍ਹਾ ਜਿਹਾ ਪਿੱਛੇ ਹਟ ਜਾਓ। ਸਾਰੇ ਦੇ ਮਨ 'ਚ ਦਰਦ ਸੀ ਕਿ ਪਾਰਟੀ ਬਚਣੀ ਚਾਹੀਦੀ। ਉਸ ਵੇਲੇ ਵੀ ਜਦੋਂ ਢੀਂਡਸਾ ਸਾਹਿਬ, ਬ੍ਰਹਮਪੁਰਾ ਸਾਹਿਬ, ਰਤਨ ਸਿੰਘ ਅਜਨਾਲਾ ਜਾਂ ਬਾਕੀਆਂ ਨੇ ਕਿਹਾ, ਉਹਨਾਂ ਨੇ ਕਿਹਾ ਕਿ ਤੁਸੀਂ ਇੱਦਾਂ ਕਰੋ ਕਿ ਤੁਸੀਂ ਪ੍ਰਧਾਨਗੀ ਤੋਂ ਅਸਤੀਫਾ ਦੇ ਦਿਓ ਤੇ ਵੱਡੇ ਬਾਦਲ ਸਾਹਿਬ ਨੂੰ ਆਪਾਂ ਬਣਾ ਦਈਏ। ਉਹਦਾ ਵੀ ਗੁੱਸਾ ਕਰਕੇ ਉਹਨਾਂ ਨੂੰ ਪਾਰਟੀ ਚੋਂ ਬਾਹਰ ਕਰ ਦਿੱਤਾ। ਬਸ ਇੰਨੀ ਕੁ ਗੱਲ ਸੀ। ਦੂਜੀ ਵਾਰੀ ਫਿਰ ਅਸੀਂ ਸਤਾਰਾਂ 'ਚ ਜਦੋਂ ਇਹ ਹਾਰੇ ਹੁਰੇ, ਫਿਰ ਸਾਰਿਆਂ ਨੇ ਕਿਹਾ ਕਿ ਵਿੱਚੇ ਵਿੱਚ ਕਹੀ ਗਏ ਵੀ ਚਲੋ ਬਾਦਲ ਸਾਹਿਬ ਕਿਸੇ ਤਰੀਕੇ ਨਾਲ ਆਪਾਂ ਇਹਦਾ ਹੱਲ ਕੱਢ ਲਈਏ। ਲੋਕਾਂ ਦੇ ਮਨਾਂ 'ਚ ਰੋਸ ਹੈ ਬਹੁਤ ਸਾਰੇ, ਤੇ ਤੁਹਾਡੇ ਤੇ ਹੀ ਇਹ ਆਉਂਦੀ ਜ਼ਿਆਦਾ ਗੱਲ, ਉਹ ਵੀ ਨਿਕਲ ਗਿਆ। ਫਿਰ ਉੱਨੀ ਵਿੱਚ ਵੀ ਚੋਣਾਂ ਵਿੱਚ ਗੱਲ ਹੋਈ ਜਿਹੜੀ ਸ਼੍ਰੋਮਣੀ ਆ ਜਿਹੜੀ ਹੋਈ ਪਾਰਲੀਮੈਂਟ ਦੀ ਚੋਣ, ਵੱਡਾ ਨੁਕਸਾਨ ਹੋਇਆ। ਫਿਰ ਵੀ ਸਾਰਿਆਂ ਨੇ ਕਿਹਾ ਵੀ ਸਾਨੂੰ ਕਿਸੇ ਤਰੀਕੇ ਨਾਲ ਹੱਲ ਕੋਈ ਨਾ ਕੋਈ ਕੱਢਣਾ ਚਾਹੀਦਾ।
ਬਾਈ ਦੇ ਵਿੱਚ ਜਦੋਂ ਹੋਇਆ, ਉਹ ਅੰਤ ਹੋ ਗਈ।
ਹੂੰ।
ਵੀ ਜਦੋਂ ਸਾਡਾ ਬਿਲਕੁਲ ਹੀ ਨੁਕਸਾਨ ਇੰਨਾ ਹੋ ਗਿਆ ਕਿ ਦੋ ਤਿੰਨ ਸੀਟਾਂ ਸਾਡੇ ਹਿੱਸੇ 'ਚ ਆਈਆਂ।
ਹੂੰ।
ਉਸ ਵੇਲੇ ਸਾਰਿਆਂ ਨੇ ਕਿਹਾ ਕਿ ਇੱਦਾਂ ਕਰੋ, ਮੋਰੈਲਿਟੀ ਦੇ, ਨੈਤਿਕਤਾ ਦੇ ਆਧਾਰ ਦੇ ਉੱਤੇ ਆਪਾਂ ਅਸਤੀਫਾ ਦਈਏ, ਇਹ ਪ੍ਰਧਾਨ ਤਾਂ ਬਣਦਾ ਹੁੰਦਾ।
ਹੂੰ।
ਤੇ ਅਸੀਂ ਸਾਰੇ ਜਦੋਂ ਤੁਸੀਂ ਦਿਓਗੇ ਕੋਰ ਕਮੇਟੀ 'ਚ, ਅਸੀਂ ਕੋਰ ਕਮੇਟੀ ਵਾਲੇ ਪ੍ਰਵਾਨ ਕਰਕੇ ਪੰਜ ਕੁ ਮੈਂਬਰੀ, ਸੱਤ ਮੈਂਬਰੀ, ਪੰਜ ਪ੍ਰਧਾਨੀ ਅਸੀਂ ਬਣਾ ਦਾਂਗੇ, ਸਾਰੇ ਪੰਜਾਬ 'ਚ ਘੁੰਮੇਗੀ।
ਹੂੰ। ਹੂੰ।
ਇਹਨਾਂ ਨੇ ਉਹ ਨਹੀਂ ਕੀਤਾ ਤੇ ਇਹਨਾਂ ਨੇ ਕਿਹਾ ਕਿ ਚਲੋ, ਇੱਕ ਇਹਨਾਂ ਨੇ ਕਮੇਟੀ ਬਣਾਤੀ, ਝੁੰਦਾ ਕਮੇਟੀ।
ਹੂੰ।
ਉਹਦੇ 'ਚ ਕੋਈ ਪੰਦਰਾਂ ਸੋਲਾਂ ਮੈਂਬਰ ਪਾਏ।
ਹੂੰ।
ਉਹ ਪੂਰੇ ਪੰਜਾਬ 'ਚ ਘੁੰਮੇ, ਕਹਿੰਦੇ ਫੀਡਬੈਕ ਲੈ ਕੇ ਆਓ। ਬਹੁਤ ਚੰਗੀ ਗੱਲ ਹੋਈ, ਸਾਰੇ ਖੁਸ਼ ਹੋਏ ਕਿ ਫੀਡਬੈਕ ਆਏਗੀ, ਜਿੱਦਾਂ ਵਰਕਰਾਂ ਦਾ ਦਿਲ ਹੋਏਗਾ ਆਪਾਂ ਉਹ ਕਰ ਲਾਂਗੇ। ਫਿਰ ਸੌ ਹਲਕੇ 'ਚ ਘੁੰਮੇ ਜੀ, ਫਿਰ ਇਹਨੇ ਬੰਦ ਕਰਤਾ।
ਹੂੰ।
ਫੀਡਬੈਕ ਇਹ ਆਈ ਕਿ ਪੰਦਰਾਂ ਸੋਲਾਂ ਪੁਆਇੰਟ ਉਹ ਲਿਖ ਕੇ ਲਿਆਏ।
ਹੂੰ।
ਸਾਰੇ ਸੀਨੀਅਰ ਵਰਕਰਸ, ਜਿੰਨੇ ਵਰਕਰ ਸੀ ਡੈਡੀਕੇਟਡ, ਉਹਨਾਂ ਨੇ ਕਿਹਾ ਕਿ ਸਾਡੀ ਗੱਲ ਰਿਕਾਰਡ ਕਰੋ, ਤੁਸੀਂ ਜਾ ਕੇ ਕਹਿਣਾ ਨਹੀਂ ਹੈਗਾ ਬਾਦਲ ਸਾਹਿਬ ਨੂੰ, ਰਿਕਾਰਡ ਕਰਕੇ ਲਿਜਾਓ ਤੇ ਸਾਡੀ ਸੁਣਾਇਓ।
ਹੂੰ। ਹੂੰ। ਹੂੰ।
ਸਾਰਿਆਂ ਦੇ ਬਿਆਨ ਇਹਨਾਂ ਨੇ ਲਿਖੇ।
ਹੂੰ।
ਉਹਦਾ ਨਾਂ ਅਸੀਂ ਰੱਖ ਹੀ ਦਿੱਤਾ ਵੀ ਝੁੰਦਾ ਕਮੇਟੀ, ਕਿਉਂਕਿ ਝੁੰਦਾ ਸਾਹਿਬ ਉਹਦੇ ਇੰਚਾਰਜ ਚੇਅਰਮੈਨ ਸੀ।
ਹੂੰ।
ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਕਿ ਉਹ ਜਦੋਂ ਉਹਨਾਂ ਨੇ ਵਿੱਚ ਲਿਖਿਆ ਸੀਗਾ, ਉਹਨਾਂ ਨੇ ਲਿਖਿਆ ਜਿਹੜੀ ਲੀਡਰਸ਼ਿਪ ਹੈ ਉਹ ਅਸਤੀਫਾ ਦੇਵੇ।
ਹੂੰ।
ਉਹਨਾਂ ਨੇ ਤੇ ਸੱਚੀ ਗੱਲ ਲੋਕਾਂ ਨੇ ਬਾਈ ਨੇਮ ਕਿਹਾ ਸਰਦਾਰ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਵੇ।
ਹੂੰ। ਹੂੰ।
ਚਲੋ ਅਸੀਂ ਇਹ ਕਿਹਾ ਕਿ ਇਹਨਾਂ ਨੇ ਚੇਂਜ ਕਰਾਤਾ ਕਿ ਤੁਸੀਂ ਕਹੋ ਸੀਨੀਅਰ ਲੀਡਰਸ਼ਿਪ ਅਸਤੀਫਾ ਦੇਵੇ।
ਹੂੰ।
ਅਸੀਂ ਉਹ ਵੀ ਮੰਨ ਗਏ, ਸਾਰੀ ਸੀਨੀਅਰ ਲੀਡਰਸ਼ਿਪ ਅਸਤੀਫਾ ਦੇਵੇ, ਕੋਈ ਗੱਲ ਨਹੀਂ, ਸਾਡੀ ਪਾਰਟੀ ਬਚਣੀ ਚਾਹੀਦੀ।
ਹੂੰ। ਹੂੰ। ਹੂੰ।
ਅਸੀਂ ਇੱਥੋਂ ਤੱਕ ਵੀ ਸ਼ਬਦ ਕਹਿ ਦਿੱਤੇ ਕਿ ਬਾਦਲ ਸਾਹਿਬ, ਲੋਕੀ ਸਾਨੂੰ ਨਫ਼ਰਤ ਕਰਨ ਲੱਗ ਪਏ ਬਾਦਲ ਨਾਮ ਨੂੰ, ਬਾਦਲ ਨਾਮ ਨੂੰ ਖਾਸ ਕਰਕੇ।
ਹੂੰ।
ਤੇ ਬਾਦਲ ਸਾਹਿਬ, ਸਾਡੀ ਪੇਸ਼ ਨਹੀਂ ਜਾਂਦੀ ਜਦੋਂ ਅਸੀਂ ਲੋਕਾਂ 'ਚ ਜਾਂਦੇ ਹਾਂ, ਲੋਕੀ ਸਾਨੂੰ ਸੁਣ ਲੈਂਦੇ ਆ ਪਰ ਵੋਟ ਨਹੀਂ ਪਾਉਂਦੇ, ਸਾਡੇ ਤੇ ਵਿਸ਼ਵਾਸ ਨਹੀਂ ਕਰਦੇ, ਸਾਡੇ ਤੇ ਇਤਬਾਰ ਨਹੀਂ ਕਰਦੇ, ਪਾਰਟੀ ਨੂੰ ਚਾਹੁੰਦੇ, ਇਹ ਕਹਿੰਦੇ ਕਿ ਪਾਰਟੀ ਜਿਉਂਦੀ ਰਹੇ, ਪਰ ਇਹ ਇੱਕੋ ਗੱਲ ਕਹਿੰਦੇ ਕਿ ਬਾਦਲ ਨੂੰ ਵੋਟ ਨਹੀਂ ਪਾਣੀ।
ਹੂੰ। ਹੂੰ।
ਅਸੀਂ ਸਪਸ਼ਟ ਗੱਲਾਂ ਕਹੀਆਂ ਨੇ ਉਹਨਾਂ ਨੂੰ।
ਹੂੰ।
ਸਾਡੇ ਤੇ ਇੰਨਾ ਗੁੱਸਾ ਚੜਿਆ ਕਿ ਸਾਡਾ ਵੀ ਉਹਨਾਂ ਨੇ ਸਮਝੋ ਵੀ ਬਾਹਰ ਕੱਢਣ ਲੱਗ ਪਏ।
ਹੂੰ।
ਫਿਰ ਦੂਜੀ ਗੱਲ ਸੀਗੀ ਕਿ shri akal takht sahib ਤੇ ਜਾ ਕੇ ਮਾਫੀ ਮੰਗੋ।
ਹੂੰ।
ਅਸੀਂ ਵੀ ਕਹਿਤਾ ਚਲੋ ਸਾਰੇ ਚੱਲੀਏ ਆਪਾਂ।
ਹੂੰ।
ਉਦੋਂ ਮੰਨ ਜਾਂਦੇ, ਸਾਡੀ ਗੱਲ ਸੁਣ ਲੈਂਦੇ ਵੀ ਅਸਤੀਫਾ ਵੀ ਦਿੰਦੇ, ਅਸੀਂ ਵੀ ਦਿੰਦੇ, shri akal takht sahib ਤੇ ਸਾਰੇ ਅਸੀਂ ਚੱਲ ਜਾਂਦੇ, ਇੰਨਾ ਰੌਲਾ ਘਚੋਲਾ ਨਹੀਂ ਸੀ ਪੈਣਾ, ਕਿਉਂਕਿ ਅਸੀਂ ਨਾਲ ਸੀ, ਸਾਰੇ ਇਕੱਠੇ ਸੀਗੇ, ਅਸੀਂ ਡਿਫੈਂਡ ਵੀ ਕਰਨਾ ਸੀ ਪਾਰਟੀ ਨੂੰ ਜਿੱਦਾਂ ਪਹਿਲਾਂ ਕਰਦੇ ਆਏ, ਕਿਉਂਕਿ ਸਾਡੇ ਤੇ ਮਨ 'ਚ ਅਸੀਂ ਇੱਕ ਬੰਦੇ ਨੂੰ ਬਚਾਉਣ ਲਈ ਨਹੀਂ, ਪਰ ਉਸ ਪਰਿਵਾਰ ਦੀ ਥੋੜ੍ਹੀ ਦੇਣ ਬੜੀ ਸੀਗੀ ਬਾਦਲ ਸਾਹਿਬ ਦੀ, ਵੱਡਿਆਂ ਦੀ, ਇਸ ਕਰਕੇ ਸਾਰੇ ਬੂਟੇ ਉਹਨਾਂ ਦੇ ਲੱਗੇ ਸੀਗੇ।
ਹੂੰ। ਹੂੰ।
ਜਦੋਂ ਅਸੀਂ ਇਹ ਗੱਲਾਂ ਕਹੀਆਂ ਤੇ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ। ਅਖੀਰ ਦੇ ਉੱਤੇ ਸਾਰਿਆਂ ਨੇ ਮਨ ਬਣਾਇਆ ਵੀ ਚਲੋ, ਮੈਂ ਤੇ ਚਲੋ ਪਹਿਲਾਂ ਹੀ ਬਾਹਰ ਆ ਗਈ ਸੀ ਕਿਉਂਕਿ ਸ਼੍ਰੋਮਣੀ ਕਮੇਟੀ ਚ ਵਿੱਚ, ਅੱਛਾ ਉਹਦੇ ਚ ਵੀ ਰਿਪੋਰਟ ਸੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚ ਕੋਈ ਦਖਲਅੰਦਾਜ਼ੀ ਨਾ ਕਰੋ, shri akal takht sahib ਦੇ ਉਹਦੀ ਹੋਂਦ ਦੇ ਵਿੱਚ ਤੁਸੀਂ ਦਖਲਅੰਦਾਜ਼ੀ ਕਰਦੇ ਹੋ, ਬਿਲਕੁਲ ਨਾ ਕਰੋ, ਲੋਕਾਂ ਦਾ ਇਤਰਾਜ਼ ਹੈ। ਬਹੁਤ ਸਾਰੀ ਗੱਲਾਂ ਸੀ। ਅਸੀਂ ਫਿਰ ਕਿਹਾ ਕਿ ਮੈਂ ਵੀ ਇਹ ਗੱਲ ਕਹੀ ਵੀ ਸ਼੍ਰੋਮਣੀ ਕਮੇਟੀ 'ਚ ਦਖਲਅੰਦਾਜ਼ੀ ਨਾ ਕਰੋ, shri akal takht sahib ਤੇ ਦਖਲਅੰਦਾਜ਼ੀ ਨਾ ਕਰੋ। ਗੱਲ ਮੁੱਕ ਗਈ। ਇਹਨਾਂ ਚੁੱਕ ਕੇ ਮੈਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ। ਸਿਰਫ ਮੈਂ ਇੰਨਾ ਹੀ ਕਿਹਾ ਸੀਗਾ ਕਿ ਲਿਫਾਫੇ ਚੋਂ ਨਾ ਕੱਢੋ, ਪ੍ਰਧਾਨ ਆਪਾਂ ਲੜ ਲਈ। ਉਹ ਵੀ ਉਹ ਵੀ ਇਹਨਾਂ ਨੇ ਨਹੀਂ ਸੁ- ਸੁਣੀ ਗੱਲ। ਮੇਰਾ ਤੇ ਫਰਜ਼ ਬਣਦਾ ਸਿਧਾਂਤਕ ਤੌਰ ਤੇ ਉੱਥੇ ਰਾਖੀ ਕਰਨੀ। ਉਹ ਹੋ ਗਈ ਤੇ ਮੈਨੂੰ ਸਾਰੇ ਤਰਲੇ ਤੁਰਲੇ ਪਾਉਂਦੇ ਸੀ ਵੀ ਤੁਸੀਂ ਬੀਬੀ ਜੀ ਆ ਜਾਓ। ਮੈਂ ਕਿਹਾ ਵੀ ਨਹੀਂ, ਮੈਂ ਚੱਲ ਰਹੀ ਹਾਂ, ਠੀਕ ਹੈ। ਇਹਨਾਂ ਨੇ ਵੀ ਕਿਹਾ। ਫਿਰ ਉਹ ਕਹਿਣ ਲੱਗੇ ਕਿ ਆਪਾਂ ਇੱਕ ਵਾਰੀ ਆ ਜਾਓ ਤੇ ਚੌਵੀ ਦੀ ਚੋਣ ਜਿਹੜੀ ਆਪਾਂ ਇਕੱਠੇ ਹੋ ਕੇ ਲੜ ਲਈਏ, ਕਿਸੇ ਤਰੀਕੇ ਨਾਲ ਪਾਰਲੀਮੈਂਟ ਦੀ ਚੋਣ ਹੋ ਜੇ। ਹੁਣ ਸਾਨੂੰ ਤੇ ਇਹ ਆਸ ਹੀ ਨਹੀਂ ਸੀ ਵੀ ਸਾਰੇ ਅਸੀਂ ਟੱਬਰ ਇਕੱਠੇ ਹੋਈਏ। ਚੌਵੀ ਦੇ ਵਿੱਚ ਫੇਰ ਜ਼ਮਾਨਤਾਂ ਜ਼ਬਤ ਹੋ ਗਈਆਂ। ਤੁਸੀਂ ਇਹ ਦੇਖੋ ਕਿ ਇਹਨਾਂ ਨੇ ਲਗਾਤਾਰ ਪੂਰੇ ਪੰਜਾਬ ਦੀ ਯਾਤਰਾ ਵੀ ਕੀਤੀ, ਲੱਗਦਾ ਸੀ ਜਿੱਦਾਂ ਦੁਨੀਆ ਇਕੱਠੀ ਹੋ ਗਈ ਹੁੰਦੀ ਸਾਰੀ। ਇਹਦਾ ਮਤਲਬ ਕਿ ਉਹੀ ਆਉਂਦੇ ਨਾ ਜਿਹੜੇ ਵਰਕਰ ਸਾਡੇ ਨਾਲ ਰਹਿੰਦੇ ਆ। ਇਹਨਾਂ ਨੇ ਫਿਰ ਉਹ ਤੋਂ ਆ ਕੇ ਫਿਰ ਨੁਕਸਾਨ ਕਰ ਦਿੱਤਾ, ਫਿਰ ਤਰਲੇ ਪਾਏ, ਅਸਤੀਫਾ ਦੇ ਦਿਓ। ਅਸਤੀਫਾ ਨਹੀਂ ਦੇਣਾ ਤੁਸੀਂ, ਜੋ ਮਰਜ਼ੀ ਹੋ ਜਾਏ। ਹਾਰ ਕੇ ਅਸੀਂ ਪਾਸੇ ਹੋ ਗਏ। ਅਸੀਂ ਕਿਹਾ ਅਸੀਂ shri akal takht sahib ਤੇ ਜਾਂਦੇ ਹਾਂ। shri akal takht sahib ਤੇ ਚਲੇ ਗਏ। ਚਲੋ ਖੈਰ, ਤਨਖਾਹੀਆ ਦੇ ਦਿੱਤਾ। ਤਨਖਾਹੀਏ ਦੇ ਵਿੱਚ ਤਿੰਨ ਗੱਲਾਂ ਉਹਨਾਂ ਲਿਖੀਆਂ, ਮੈਂ ਅਸੀਂ ਤੇ ਲਿਖਾਈਆਂ ਉਹਨਾਂ ਨੂੰ। ਉਹਨਾਂ ਨੇ ਕਿਹਾ ਕਿ ਖਾਲਸਾ ਪੰਥ ਦਾ ਬਹੁਤ ਵੱਡਾ ਨੁਕਸਾਨ ਹੋਇਆ, ਖਾਲਸਾ ਪੰਥ ਦਾ ਵਿਸ਼ਵਾਸ ਟੁੱਟਾ ਤੇ ਸ਼੍ਰੋਮ ਅਹ ਪੰਥ ਦੀਆਂ ਰਵਾਇਤਾਂ ਤੇ ਪਰੰਪਰਾਵਾਂ ਨੂੰ ਵੱਡੀ ਠੇਸ ਪਹੁੰਚੀ, ਭਾਵਨਾਵਾਂ ਕਤਲ ਹੋਈਆਂ, ਸ਼੍ਰੋਮਣੀ akali dal ਤੀਲਾ ਤੀਲਾ ਹੋ ਗਿਆ, ਇਸ ਕਰਕੇ ਪ੍ਰਧਾਨ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ। ਮੈਂ ਬਕਾਇਦਾ ਸਭ ਨੇ ਸੁਣਿਆ। ਹੁਣ ਦੱਸੋ, ਤਨਖਾਹੀਆ ਹੋ ਗਿਆ, ਫਿਰ ਤਨਖਾਹੀਆ ਨਹੀਂ ਇਹਨਾਂ ਨੇ ਆਪਣੇ ਆਪ ਨੂੰ ਮੰਨਿਆ। ਉਹਦੇ 'ਚ ਕਿਸੇ ਨੂੰ ਮਿਲਣਾ ਨਹੀਂ ਹੁੰਦਾ, ਮੀਟਿੰਗਾਂ ਨਹੀਂ ਕਰਨੀਆਂ ਹੁੰਦੀਆਂ, ਫਿਰ ਉਹਦੇ ਹੁਕਮ ਤੋੜਨੇ। ਕਹਿਣ ਤੋਂ ਭਾਵ ਕਿ ਇਦਾਂ ਦੀਆਂ ਬਹੁਤ ਸਾਰੀਆਂ ਗੱਲਾਂ ਹੋਈਆਂ। ਅਸੀਂ ਫਿਰ ਵੀ ਕਿਹਾ ਵੀ ਨਹੀਂ, ਆਪਾਂ akali dal ਤਕੜਾ ਕਰਨਾ। ਤਨਖਾਹੀਆ ਹੋ ਗਏ ਨੇ। ਅਸੀਂ ਸ- ਕਈ ਵਾਰੀ ਕਿਹਾ ਵੀ ਅਹ, ਸਿੰਘ ਸਾਹਿਬ ਕਿਸੇ ਤਰੀਕੇ ਨਾਲ ਛੇਤੀ ਨਿਬੇੜ ਦੇਣ, ਨਿਬੇੜ ਦੇਣ। ਗਏ ਵੀ ਸਾਰੇ ਵੀ ਛੇਤੀ ਨਿਬੇੜੋ ਜੀ, ਜੋ ਪੰਜ ਪ੍ਰਧਾਨੀ ਅਨੁਸਾਰ ਇਹਨਾਂ ਨੂੰ, ਕਿਸੇ ਨੂੰ ਵੀ, ਸਾਨੂੰ, ਉਹਨਾਂ ਨੂੰ ਜਿਹਦੀ ਸਜ਼ਾ ਬਣਦੀ ਲਾ ਦਿਓ, ਅਸੀਂ ਝੱਲਣ ਨੂੰ ਤਿਆਰ ਹੈ। ਕਿਉਂਕਿ ਜਦੋਂ ਅਸੀਂ ਆਪਣਾ ਕੇਸ ਹੀ ਖਾਲਸਾ ਪੰਥ ਦੇ ਦਰਬਾਰ ਤੇ ਲੈ ਆਏ ਹਾਂ ਤੇ ਸਾਡਾ ਫਰਜ਼ ਬਣਦਾ ਮੰਨਣਾ। ਉੱਥੇ ਵੀ ਜਾ ਕੇ ਇਹਨਾਂ ਨੇ ਜੋ ਜਥੇਦਾਰਾਂ ਦੀ ਜਲਾਲਤ ਕੀਤੀ ਹੈ, ਕਦੀ ਕਿਸੇ ਦੇ ਰੂਪ ਵਿੱਚ, ਕਦੀ ਕਿਸੇ ਦੇ ਰੂਪ ਵਿੱਚ ਭੇਜਣਾ ਬੰਦਿਆਂ ਨੂੰ, ਇਹ ਕੋਈ ਗੱਲ ਥੋੜ੍ਹਾ ਬਣਦੀ ਹੈ। ਹੁਣ ਜਿਹੜੀ ਅੱਜ ਦੀ ਗੱਲ ਸੀਗੀ, ਉਦੋਂ ਦੇਖੋ, ਇਹਨੂੰ ਇਹ ਵੀ ਪਤਾ ਕਿ shri akal takht sahib ਦੇ ਜਥੇਦਾਰ ਮੈਨੂੰ ਮਿਲ ਨਹੀਂ ਸਕਦੇ ਜਿੰਨ ਚਿਰ ਤੱਕ ਮੇਰੀ ਤਨਖਾਹ ਨਹੀਂ ਮੁੱਕਦੀ, ਲੱਗਦੀ ਨਹੀਂ। ਉਹਨਾਂ ਫਸੀਲ ਤੇ ਹੀ ਮਿਲਣਾ ਇਹਨਾਂ ਨੂੰ। ਪਰ ਇਹਨਾਂ ਨੇ ਉੱਥੇ ਜਾ ਕੇ ਫਿਰ ਜਲੂਸ ਕਢਾਇਆ ਆਪਣਾ। ਉੱਥੇ ਜਾ ਕੇ ਹੱਥ ਜੋੜ ਜੋੜ ਕੇ ਬੈਠ ਕੇ, ਫਿਰ ਚਲੋ ਡਿੱਗ ਵੀ ਪਏ ਉੱਥੇ ਸਾਹਿਬ ਨੇ, ਕਿਸੇ ਦੇ ਵੀ ਸੱਟ ਲੱਗ ਸਕਦੀ, ਮੈਂ ਨਹੀਂ ਇਸ ਗੱਲ ਨੂੰ ਕਹਿੰਦੀ, ਉੱਥੇ ਕਿਸੇ ਦੇ ਵੀ ਸੱਟ ਲੱਗਦੀ।
ਹੂੰ
ਮੈਂ ਮੈਂ ਐਵੇਂ ਕਹਾਂ ਵੀ ਲੱਤ ਤੇ ਸੱਟ ਲੱਗ ਗਈ ਜਾਂ ਬਾਂਹ ਤੇ ਲੱਗ ਗਈ ਜਾਂ ਕੁਝ ਵੀ ਹੋ ਗਿਆ। ਪਰ ਸਾਨੂੰ ਮਹਿਸੂਸ ਹੋਇਆ ਵੀ ਤੁਹਾਨੂੰ ਜਦੋਂ ਪਤਾ, ਤੁਸੀਂ ਮੈਸੇਜ ਦੇ ਦਿੱਤਾ ਉੱਥੇ, ਤੁਹਾਨੂੰ ਬਾਰ-ਬਾਰ ਜਾਣ ਦੀ ਕੀ ਲੋੜ ਹੈ?
ਹੂੰ ਹੂੰ
ਸੇਵਾਦਾਰਾਂ ਕੋਲ ਜਾ ਕੇ ਬਹਿ ਕੇ ਹੱਥ ਜੋੜ ਜੋੜ ਕੇ ਮਿੰਨਤਾਂ ਕਰਦੇ ਹੋ। ਕਰਨੀ ਤੇ ਆਪਾਂ ਅਕਾਲ ਤਖਤ ਜਥੇਦਾਰ ਦੀ ਗੱਲ।
ਹੂੰ
ਹੁਣ ਜਿਹੜਾ ਇਹਨਾਂ ਨੇ ਅਸਤੀਫਾ, ਕਿਉਂਕਿ ਇਹਨਾਂ ਦੇ ਦਿਮਾਗ 'ਚ ਹੈ ਵੀ ਉਹ ਬਾਰ-ਬਾਰ ਕਹਿੰਦੇ ਆ ਵੀ ਜਿੰਨ ਚਿਰ ਅਸਤੀਫਾ ਨਾ ਦਿੱਤਾ, ਉਨੀ ਚਿਰ ਤੱਕ ਅਸੀਂ ਸੁਣਵਾਈ ਨਹੀਂ ਕਰਨੀ, ਜਾਂ ਫਿਰ ਪਹਿਲਾਂ ਅਸਤੀਫਾ ਲਾਂਗੇ, ਅਸਤੀਫਾ ਦੇ ਕੇ ਆਓ।
ਹੂੰ ਹੂੰ
ਇਹ ਅਸਤੀਫਾ ਸਿਰਫ ਡਰਾਮਾ ਜੀ ਇੱਕ ਜਿਹੜਾ ਹੁਣ ਨਜ਼ਰ ਆਇਆ।
ਹੂੰ
ਅਸੀਂ ਸੋਚਦੇ ਸੀ ਸ਼ਾਇਦ ਇਹਨਾਂ ਸੀਰੀਅਸਲੀ ਦਿੱਤਾ, ਪਰ ਗੱਲ ਇਹ ਹੈ ਕਿ ਹੁਣ ਤਾਂ ਟਰਮ ਹੀ ਖਤਮ ਹੋ ਗਈ ਸਾਡੀ।
ਹੂੰ ਹੂੰ
ਚੌਦਾਂ ਨਵੰਬਰ ਤੱਕ, ਦਸੰਬਰ ਤੱਕ ਵੈਸੇ ਹੀ ਟਰਮ ਖਤਮ ਹੈ, ਨਾ ਕੋਈ ਡੈਲੀਗੇਟ ਰਹਿ ਜਾਣਾ ਤੇ ਨਾ ਅੱਜ ਕੱਲ੍ਹ ਤੇ ਭਰਤੀ ਹੋਣੀ ਚਾਹੀਦੀ ਸੀ।
ਹੂੰ
ਚੋਣ ਚੌਦਾਂ ਦਸੰਬਰ ਨੂੰ ਜਾ ਕੇ ਚੋਣ ਹੁੰਦੀ ਹੁੰਦੀ, ਇਹ ਤੋਂ ਪਹਿਲਾਂ ਪਹਿਲਾਂ ਭਰਤੀ ਹੋਣੀ ਸੀ।
ਹੂੰ
ਨਾ ਭਰਤੀ ਕੀਤੀ ਅਜੇ ਤੱਕ, ਨਾ ਕੋਈ ਨਵੇਂ ਵਰਕਰ ਬਣੇ, ਨਾ ਕੋਈ ਨਵੇਂ ਡੈਲੀਗੇਟ ਬਣੇ, ਨਾ ਕੋਈ ਸਰਕਲ ਪ੍ਰਧਾਨ ਨਵੇਂ ਬਣੇ, ਨਾ ਵਰਕਿੰਗ ਕਮੇਟੀ ਨਵੀਂ ਬਣੀ, ਤੇ ਫਿਰ ਚੋਣ ਕਾਹਦੀ?
ਹੂੰ
ਕਿਹਨੂੰ ਅਸਤੀਫਾ ਦੇ ਰਹੇ?
ਹੂੰ।
ਮੈਂ ਸਮਝਦੀ ਇਹ ਜਦ ਤੱਕ ਇਹ ਆਹ ਜਿਹੜੀ ਸਟ੍ਰਿਕਟ ਸਕ੍ਰਿਪਟ ਇਹਨਾਂ ਨੇ ਬਣਾਈ ਹੈ, ਬਾਹਰ ਉੱਥੇ ਛਪਾ ਕੇ ਰੱਖ ਲਏ ਸੀਗੇ ਤੇ ਅਸਤੀਫੇ ਉੱਥੇ ਛਪੇ ਰੱਖੇ ਸੀ।
ਹੂੰ। ਹੂੰ ਹੂੰ।
ਜਦੋਂ ਕੋਈ ਅੰਦਰ ਵੜਦਾ ਸੀ ਨਾ, ਦਸਤਖਤ ਕਰਕੇ ਉਹਨੂੰ ਫੜਾ ਦਿੰਦੇ ਸੀ ਵੀ ਜਾਓ ਅੰਦਰ ਜਾ ਕੇ ਅਸਤੀਫਾ ਦੇਣਾ ਤੁਸੀਂ ਆਪਣਾ ਪੇਸ਼ ਕਰੋ। ਇਹ ਕਾਹਦੇ ਡਰਾਮੇ ਕਿਉਂ ਕਰਦੇ ਆ? ਨਹੀਂ ਦੇਣਾ ਨਾ ਦਿਓ, ਅਸੀਂ ਤਾਂ ਹੁਣ ਪਾਸੇ ਹੋ ਹੀ ਗਏ ਸੀਗੇ। ਕੌਮ ਤੁਹਾਨੂੰ ਕਹੀ ਜਾਂਦੀ ਹੈ, ਪੰਜਾਬ ਸਾਰਾ ਕਹੀ ਜਾਂਦਾ, ਪੂਰੇ ਵਰਲਡ ਵਿੱਚ ਬੈਠੇ ਲੋਕ akali dal ਨੂੰ ਦਰਦ ਰੱਖਦੇ ਔਰ ਚਾਹੁੰਦੇ akali dal।
ਹੂੰ
ਜੇ ਹੁਣ ਤੁਸੀਂ ਅੱਜ ਦਾ ਫੈਸਲਾ, ਬੜੀ ਹੈਰਾਨੀ ਦੀ ਗੱਲ ਹੈ, ਉਹੀ ਮਾਵਾਂ ਧੀਆਂ ਗਾਉਣ ਵਾਲੀਆਂ, ਪਿਓ ਪੁੱਤ ਜਾਂਜੀ, ਉਹੀ ਲਿਆ ਕੇ ਬਿਠਾ ਲਏ ਉੱਥੇ।
ਹੂੰ
ਸਾਨੂੰ ਤੇ ਪੰਜਾਹ ਸੱਠ ਜਣੇ ਨੂੰ ਵੈਸੇ ਹੀ ਬਾਹਰ ਕੱਢ ਦਿੱਤੇ। ਅਸੀਂ ਵਰਕਿੰਗ ਕਮੇਟੀ ਦੇ ਸੀ, ਅਸੀਂ ਵੀ ਕੋਰ ਕਮੇਟੀ ਹੈ, ਕੋਈ ਜਨਰਲ ਸਕੱਤਰ ਸੀ, ਕੋਈ ਕੋਰ ਕਮੇਟੀ ਸੀ, ਸਾਰੇ ਸਾਨੂੰ ਬਾਹਰ ਕੱਢ ਕੇ ਰੱਖ ਦਿੱਤੇ।
ਹੂੰ ਹੂੰ।
ਤੇ ਉੱਥੇ ਰਹਿ ਕਿਹੜੇ ਗਏ ਹੋਣਗੇ? ਇੱਕ ਸੌ ਚੌਵੀ ਦਾ ਹਾਊਸ ਸੀ, ਪੰਜਾਹ ਕੁ ਜਾਣੇ ਤੇ ਸਾਨੂੰ ਬਾਹਰ ਹੀ ਕੱਢੇ ਹੋਏ ਆ, ਤੇ ਉੱਥੇ ਫਿਰ ਰਹਿ ਕਿਹੜੇ ਗਏ ਬਾਕੀ?
ਹੂੰ
ਹੁਣ ਇਹਨਾਂ ਨੇ ਜਿਹੜਾ ਅੱਜ ਡਰਾਮਾ ਕੀਤਾ, ਬੜੀ ਹੈਰਾਨੀ ਦੀ ਗੱਲ ਹੈ ਕਿ ਲੋਕਾਂ ਦੀ ਅੱਖਾਂ 'ਚ ਘੱਟਾ ਪਾ ਕੇ ਕੋਈ ਗੁਜ਼ਾਰਾ ਜੀ? ਮੇਨ ਤੇ ਸਾਡੀ ਪਾਰਟੀ ਤੇ ਗੱਲ ਹੈ। ਇਹ ਸੁਖਬੀਰ ਕੱਲਾ ਬਚਾਉਣ ਦੀ ਇੱਕੋ ਗੱਲ ਇਹਨਾਂ ਲੋਕਾਂ ਦੇ ਮਨ 'ਚ ਬੈਠੀ, ਉਹ ਬਚ ਜਾਏਗਾ। ਪਹਿਲਾਂ ਜਿਹੜੀ ਕੋਈ ਸਜ਼ਾ ਸੁਣਾਉਣੀ ਹੈ, ਸੇਵਾ ਸੁਣਾਉਣੀ ਕਰ ਲੈ ਪੂਰੀ, ਮੁੜ ਕੇ ਪ੍ਰਧਾਨਗੀ ਤੇ ਖੜਾ ਹੋ ਜਾਏ, ਭਰਤੀ ਕਰੋ ਨਵੇਂ ਸਿਰਿਓਂ, ਪੁਨਰ ਸੁਰਜੀਤ।
ਹੂੰ ਹੂੰ
ਜਦ ਤੱਕ ਪੁਨਰ ਸੁਰਜੀਤ ਨਹੀਂ ਹੋਏਗਾ ਨਾ ਜੀ, ਉਨ ਚਿਰ ਪਾਰਟੀ ਨਹੀਂ ਬਚਣੀ।
ਹੂੰ
ਅਸੀਂ ਵੀ ਭਰਤੀ ਕਰੀਏ, ਸਾਰਿਆਂ ਨੂੰ ਆਦੇਸ਼ ਜਾਰੀ ਕਰ ਦੇਣ ਸਿੰਘ ਸਾਹਿਬ।
ਹੂੰ।
ਮੈਂ ਤਾਂ ਬੇਨਤੀ ਕਰਦੀ ਸਿੰਘ ਸਾਹਿਬਾਨਾਂ ਨੂੰ ਵੀ ਤੁਸੀਂ ਆਦੇਸ਼ ਜਾਰੀ ਕਰੋ, ਜਿਹੜੀ ਸੇਵਾ ਸੁਣਾਉਣੀ ਜਿਹਨੂੰ ਉਹਨੂੰ ਸੇਵਾ ਸੁਣਾਓ।
ਹੂੰ। ਹੂੰ।
ਜਿਹੜਾ ਆਦੇਸ਼ ਜਾਰੀ ਕਰੋ ਕਿ ਪੰਜ, ਸੱਤ, ਦਸ, ਗਿਆਰਾਂ ਮੈਂਬਰੀ ਜਿਹੜੀ ਹੈ ਬਣਾ ਕੇ ਸਾਂਝੀ ਜਿਹੀ ਕਮੇਟੀ, ਕਹਿਣ ਬਾਕੀ ਸਭ ਭੰਗ ਕਰੋ।
ਹੂੰ। ਹੂੰ।
ਠੀਕ ਹੈ ਜੀ। ਜਦੋਂ ਹੁਣ ਸਾਡਾ ਟਾਈਮ ਹੀ ਖਤਮ ਹੋ ਗਿਆ ਤੇ ਫਿਰ ਕਿਉਂ ਡਰਾਮੇ ਕਰੀ ਜਾਂਦੇ ਤੁਸੀਂ?
ਹੂੰ। ਹੂੰ।
ਕਹੋ ਜੀ ਭਰਤੀ ਕਰੋ ਸਿੰਸੀਅਰਲੀ, ਪਿੰਡ ਪਿੰਡ ਜਾ ਕੇ, ਸੱਥਾਂ 'ਚ ਜਾ ਜਾ ਕੇ, ਆਧਾਰ ਕਾਰਡ ਨਾਲ ਲਾ ਕੇ, ਬੋਗਸ ਭਰਤੀ ਨਾ ਹੋਵੇ, ਜਾਲੀ ਭਰਤੀ ਨਾ ਹੋਵੇ।
ਹੂੰ।
ਫਿਰ ਫਿਰ ਪਿੰਡਾਂ 'ਚ ਜਾ ਜਾ ਕੇ ਜਿੱਦਾਂ ਹੈਗਾ ਕਿ ਪੱਚੀ ਹਜ਼ਾਰ ਪਿੱਛੇ ਸਰਕਲ ਪ੍ਰਧਾਨ ਬਣੇਗਾ, ਪਹਿਲਾਂ ਵੀ ਇੱਦਾਂ ਹੀ ਹੈ, ਉਹ ਸਰਕਲ ਪ੍ਰਧਾਨ ਬਣ, ਡੈਲੀਗੇਟ ਸਾਡੇ ਬਣ, ਉਹ ਡੈਲੀਗੇਟਸ ਜਿਹੜੇ ਹੈ ਫਿਰ ਚੋਣ ਕਰਨ, ਖੜਾ ਹੋ ਜੇ ਉਦੋਂ ਵੀ ਖਲੋਣ, ਇਹ ਵੀ ਖਲੋਣ, ਕੋਈ ਹੋਰ ਵੀ ਖਲੋਣਾ ਚਾਹੁੰਦਾ ਖਲੋ ਜੇ, ਕੀ ਪਤਾ ਕਿਹਨੇ ਖਲੋ ਜਾਣਾ ਹੁੰਦਾ, ਕੋਈ ਵੀ ਤਾਂ ਖਲੋ ਸਕਦਾ ਨਾ।
ਹੂੰ। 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 ਹੂੰ।
ਇੱਕ ਇਹਨਾਂ ਦੇ ਮਨ 'ਚ ਜਿਹੜੀ ਗੱਲ ਬਿਠਾਈ ਹੈ ਨਾ ਲੋਕਾਂ ਦੇ ਮਨਾਂ 'ਚ, ਜਿਹੜੇ ਵਰਕਰਾਂ ਨੂੰ ਕਹਿੰਦੇ ਭਈ ਜੀ ਜਿਹਦੇ ਕੋਲ ਪੈਸਾ ਉਹੀ ਪ੍ਰਧਾਨਗੀ ਕਰ ਸਕਦਾ, ਬੜਾ ਦੁੱਖ ਦੀ ਗੱਲ ਹੈ ਜੀ। ਪੁਰਾਣੇ ਇੰਨੇ ਸਾਡੇ ਜਥੇਦਾਰ ਰਹੇ ਹੈ, ਪ੍ਰਧਾਨ ਰਹੇ, ਉਹਨਾਂ ਕੋਲ ਕਿੰਨੇ ਕੁ ਪੈਸੇ ਸੀਗੇ ਲੋਕਾਂ ਕੋਲ? ਇਹ ਲੋਕਾਂ ਦੇ ਤੁਸੀਂ ਦਿਲਾਂ ਤੇ ਰਾਜ ਕਰਨਾ ਹੁੰਦਾ ਹੈ, ਦਿਲ ਖਿੱਚਣੇ ਲੋਕਾਂ ਦੇ, ਪੈਸਾ।
ਹੂੰ।
ਬਾਦਲ ਸਾਹਿਬ ਸਾਨੂੰ ਦੱਸਣ ਵੀ ਅਸੀਂ ਚੋਣਾਂ ਲੜਦੇ ਹਾਂ, ਅਸੀਂ ਰੈਲੀਆਂ ਕਰਾਉਂਦੇ ਹਾਂ, ਅਸੀਂ ਅਸੀਂ ਬੱਸਾਂ ਲੈ ਲੈ ਜਾਂਦੇ ਹਾਂ, ਕਿੰਨੇ ਕੁ ਪੈਸੇ ਦਿੰਦੇ ਸਾਨੂੰ?
ਹੂੰ। ਹੂੰ।
ਹਰ ਲੀਡਰ ਹਲਕੇ ਦਾ ਆਪ ਖਰਚ ਕਰਦਾ।